ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਚਲੋ ਠੀਕ ਹੀ ਚਾਹੀਦਾ, ਰੱਬ ਦਾ ਨਾਮ ਲੈਣਾ ਚਾਹੀਦਾ ਆ। ਤਾਂ ਅੱਜ ਵੀਡੀਓ ਤੁਹਾਡੇ ਲਈ ਨਵੀਂ ਲੈ ਕੇ ਆਇਆ। ਤਾਂ ਇੰਸਟਾ ਤੇ ਇੱਕ ਰੀਲ ਬੜੀ ਵਾਇਰਲ ਹੋ ਰਹੀ ਆ। ਕੀ ਆ, ਕੀ ਆ, ਕੀ ਆ, ਧੁੰਦ ਆ, ਧੁੰਦ ਆ, ਠੰਡ ਆ, ਅਲੱਗ-ਅਲੱਗ ਤਰ੍ਹਾਂ ਦੀ ਉਹਦੇ ਮਤਲਬ ਐਕਸਪਲੇਨ ਕਰਕੇ ਪਾ ਰਹੇ ਆ। ਤੇ ਅਸੀਂ ਵੀ ਥੋੜ੍ਹਾ ਜਿਹਾ ਬਣਾਉਣ ਦੀ ਕੋਸ਼ਿਸ਼ ਕੀਤੀ, ਵਿਆਹ ਆ, ਵਿਆਹ ਆ, ਵਿਆਹ ਆ। ਸਾਨੂੰ ਵੀ ਪੰਜ ਵਿਆਹ ਇਕੱਠੇ ਆ ਗਏ, ਤਾਂ ਕਰਕੇ ਦੱਸ ਰਿਹਾ ਵਿਆਹ ਆ, ਵਿਆਹ ਆ। ਤਾਂ ਬਸ ਵੀ ਆਪਾਂ ਵੀ ਵਿਆਹ ਦੀ ਤਿਆਰੀਆਂ 'ਚ ਖੁੱਭ ਗਏ। ਵਿਆਹ ਦੇ ਬਾਰੇ ਤੁਹਾਨੂੰ ਦੱਸਦੇ ਹਾਂ ਦੋ ਤਿੰਨ ਗੱਲਾਂ ਬਾਤਾਂ। ਤਾਂ ਘਰ 'ਚ ਤੁਹਾਨੂੰ ਪਤਾ ਹੀ ਆ ਕਿੱਦਾਂ ਖਲਾਰਾ ਖਲੂਰਾ ਪਿਆ ਹੀ ਹੁੰਦਾ ਆ, ਕੋਈ ਆਹ ਟਾਈ ਲੱਭਦਾ, ਕੋਈ ਕੋਟ ਪੈਂਟ ਲੱਭਦਾ ਕਿੱਥੇ ਆ, ਡਰਾਈ ਕਲੀਨ ਕਰਾਉਣਾ, ਬੰਦਾ ਹਫ਼ਤਾ ਕੁ ਪਹਿਲਾਂ ਹੀ ਤਿਆਰੀ ਕਰਨੀ ਸ਼ੁਰੂ ਕਰ ਦਿੰਦਾ। ਤੇ ਚਲੋ ਜੀ, ਹਾਰ ਭਰ ਕੇ ਸਾਰਾ ਇਹ ਕੰਮ ਹੋ ਗਿਆ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਵਿਆਹ 'ਤੇ। ਵਿਆਹ 'ਤੇ ਮੈਂ ਐਂ ਦੇਖਾਂ ਕਿ ਅੰਦਰ ਰੌਣਕ ਸ਼ੌਣਕ ਐਨ ਪੂਰੀ ਲੱਗੀ ਹੋਈ ਪਈ। ਦੋਸਤ ਦੇ ਵਿਆਹ 'ਤੇ ਗਿਆ, ਬਾਕੀ ਰਿਸ਼ਤੇਦਾਰਾਂ ਵਾਲੇ ਦੇ ਹਜੇ ਮੈਂ ਜਾਣਾ ਸੀਗਾ। ਤਾਂ ਉੱਥੇ ਮੈਨੂੰ ਮੇਰੇ ਦੋਸਤ ਦੀ ਮੰਮੀ ਮਿਲ ਗਏ। ਮੈਂ ਆਂਟੀ ਨੂੰ ਪੈਰੀਂ ਹੱਥ ਲਾਇਆ, ਮੈਂ ਕਿਹਾ, "ਆਂਟੀ, ਪੈਰੀਂ ਪੈਂਦੇ, ਸਤਿ ਸ਼੍ਰੀ ਅਕਾਲ।" ਮੈਂ ਕਿਹਾ, "ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।" ਕਹਿੰਦੇ, "ਤੁਹਾਨੂੰ ਵੀ ਬੇਟਾ।" ਉਹ ਗੱਲ ਤੋਂ ਬਾਅਦ ਨਾ ਮੈਨੂੰ ਸਿੱਧੇ ਉਹਨਾਂ ਨੇ, ਆਂਟੀ ਨੇ ਕਿਹਾ, "ਕਰਨ ਸਿਆਂ, ਤੂੰ ਵੀ ਵਿਆਹ ਕਰਾ ਲਾ ਹੁਣ।" ਮੈਂ ਅੰਦਰੋਂ ਸੋਚਾਂ, ਮੈਂ ਕਿਹਾ, ਵਿਆਹ? ਮੈਂ ਕਿਹਾ, ਕੋਈ ਨਹੀਂ ਆਂਟੀ ਜੀ, ਕਰਵਾ ਲਾਂਗੇ, ਜਦੋਂ ਹੋਣਾ ਹੋ ਹੀ ਜਾਣਾ ਵਾ। ਤਾਂ ਬਸ ਆਂਟੀ ਜਿੱਦਾਂ ਹੀ ਗਏ ਆ, ਮੈਂ ਥੋੜ੍ਹਾ ਜਿਹਾ ਸੋਚੀ ਜਾਵਾਂ, ਮੈਂ ਕਿਹਾ, ਵਿਆਹ, ਵਿਆਹ, ਵਿਆਹ। ਫਿਰ ਮੈਂ ਹਾਰ ਭਰ ਕੇ ਇੱਕ ਟੇਬਲ ਲੱਗਾ ਹੋਇਆ ਸੀ, ਮੈਂ ਉੱਥੇ ਬੈਠ ਗਿਆ। ਮੈਂ ਸੋਚਾਂ, ਮੈਂ ਕਿਹਾ, ਵਿਆਹ ਤਾਂ ਕਰਾਉਣਾ ਸੌਖਾ ਤਾਂ ਹੈਗਾ, ਬਟ ਵਿਆਹ 'ਤੇ ਜਿਹੜਾ ਖਰਚਾ ਉਹ ਬੜਾ ਔਖਾ। ਫਿਰ ਹਾਰ ਭਰ ਕੇ ਇੱਕ ਟਿੱਕੀ ਵਾਲਾ ਆਇਆ ਮੇਰੇ ਕੋਲ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ, ਆਹ ਕਿੰਨਾ ਕੁ ਐਸਟੀਮੇਟ, ਕਿੰਨਾ ਕੁ ਖਰਚਾ? वो कह रहा है कि नहीं, हमारे जो मेन ओनर है वो वहाँ सामने खड़े हुए हैं। ਮੈਂ ਕਿਹਾ, ਠੀਕ ਆ, उनको भेज दो आप। ਤੇ ਉਹ ਭਾਜੀ ਹੋਰੀ ਆਏ ਮੇਰੇ ਕੋਲ, ਕਹਿੰਦੇ, ਮੈਂ ਕਿਹਾ, ਭਾਜੀ, ਆਪਾਂ ਵੀ ਇੱਕ ਵਿਆਹ ਸਾਡੇ ਫੰਕਸ਼ਨ ਹੈਗਾ ਗੁਆਂਢੀਆਂ ਦੇ, ਤੇ ਉਹਦੇ ਬਾਰੇ ਤੁਹਾਨੂੰ ਬੁੱਕ ਕਰਵਾਉਣਾ, ਤੇ ਕਿੱਦਾਂ ਕੁ ਐਸਟੀਮੇਟ ਹੈਗਾ, ਸਾਰਾ ਕੁਛ ਦੱਸ ਦਿਓ। ਉਹ ਕਹਿੰਦਾ, 5-6 ਦੇ ਗੇੜ ਦੇ ਵਿੱਚ ਵਿੱਚ ਆਪਾਂ ਸਾਰਾ ਕੁਛ ਕਰ ਦਈਦਾ ਆ। ਮੈਂ ਕਿਹਾ, ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ। ਉਹ ਗਏ। ਕੁਦਰਤੀ ਮੇਰੀ ਨਿਗਾਹ ਨਾ ਨਵੇਂ ਜੋੜੇ ਵੱਲ ਗਈ, ਡੀਜੇ ਵੱਲ ਗਈ, ਮਤਲਬ ਕਿ ਉੱਥੇ ਮੈਂ ਦੇਖਾਂ ਕਿ ਵਿਆਹ ਤਾਂ ਉਹਨਾਂ ਦਾ ਹੋਇਆ ਪਿਆ, ਨਵਾਂ ਨਵਾਂ ਵਿਆਹ ਹੋਇਆ, ਨਵਾਂ ਨਵਾਂ ਉਹਨਾਂ ਦਾ ਜਵਾਕ ਹੋਇਆ ਪਿਆ, ਮਤਲਬ ਸਾਲ ਕੁ ਹੋਇਆ ਹੋਣਾ, 2 ਕੁ ਸਾਲ ਹੋਏ ਹੋਣੇ, ਮਤਲਬ ਇੱਦਾਂ ਸੀਗਾ। ਤੇ ਉੱਧਰ ਘਰ ਵਾਲੀ ਦਾ ਹਸਬੈਂਡ ਉਹਨੂੰ ਵਾਜਾਂ ਮਾਰ ਰਿਹਾ ਸੀ, ਮਤਲਬ ਕਿ ਅਲੱਗ ਤਰੀਕੇ ਨਾਲ। ਉਹ ਨੱਚਣ 'ਚ ਮਗਨ ਹੋਈ ਪਈ ਸੀ। ਉਹ ਕਹਿੰਦਾ ਕਿ ਇਹਨੂੰ ਸਾਂਭ ਲਾ, ਸਾਂਭ ਲਾ ਇਹਨੂੰ, ਇਹਨੂੰ ਸਾਂਭ ਲਾ।
ਉਹ ਇੱਦਾਂ ਉਹਨੂੰ ਕਰੀ ਜਾਵੇ, ਕਦੀ ਇੱਦਾਂ ਕਰੀ ਜਾਵੇ। ਘਰ ਵਾਲੀ ਕਿੱਥੇ ਮੰਨਦੀ, ਘਰ ਵਾਲੀ ਦੇ ਦੇਲੇ 'ਤੇ ਗੇੜਾ, ਦੇਲੇ 'ਤੇ ਗੇੜਾ, ਦੇਲੇ ਗੇੜਾ। ਅਗਲਾ ਗਾਣਾ ਲੱਗੀ ਜਾਂਦਾ ਸੀ, ਉੱਪਰੋਂ ਪੈਸੇ ਵਾਰੀ ਆ ਰਹੇ ਜਿਨ੍ਹਾਂ ਦਾ ਵਿਆਹ ਸੀਗਾ। ਪੂਰੀ ਰੌਣਕ ਲੱਗੀ ਹੋਈ ਸੀ ਉੱਥੇ ਤਾਂ। ਸਟੇਜ, ਮੈਂ ਕਿਹਾ ਮਜਾਲ ਆ ਉੱਥੇ ਖਾਲੀ ਰਹਿ ਜਾਵੇ। ਸਾਰੀਆਂ ਸਹੇਲੀਆਂ ਫਰੈਂਡਾਂ ਫਰੂੰਡਾਂ ਹੁੰਦੀਆਂ, ਹੁੰਦਾ ਹੀ ਆ ਸ਼ੌਂਕ ਹੁੰਦਾ, ਚਲੋ ਕੋਈ ਗੱਲ ਨਹੀਂ। ਉਹ ਜੋੜੀ ਦੇਖਣ ਤੋਂ ਬਾਅਦ ਫਿਰ ਮੇਰੀ ਇੱਕ ਹੋਰ ਜੋੜੀ ਵੱਲ ਨਿਗਾਹ ਪਈ। ਮੈਂ ਕਿਹਾ ਕਰਨ ਸਿਆਂ ਵਿਆਹ ਕਰਾਉਣਾ ਸੌਖਾ ਨਹੀਂ, ਵਿਆਹ ਪਹਿਲਾਂ ਤਾਂ ਆ ਇੱਧਰ ਤਾਂ ਦੇਖ ਲਿਆ, ਹੁਣ ਦੂਜੇ ਪਾਸੇ ਮੇਰਾ ਨਿਗਾਹ ਚਲ ਗਈ ਉੱਦਾਂ ਹੀ ਕੁਦਰਤੀ। ਉਹ ਨਿਗਾਹ ਇੱਦਾਂ ਗਈ ਮੇਰੀ ਕਿ ਮੈਂ ਕੁਛ ਕਿਸੇ ਨੂੰ ਦੇਖ ਰਿਹਾ ਸੀਗਾ, ਉੱਦਾਂ ਹਾਏ ਹੈਲੋ ਕਰ ਰਿਹਾ ਸੀਗਾ, ਤਾਂ ਘਰ ਵਾਲਾ ਇੱਕ ਖੜ੍ਹਾ ਹੋਇਆ ਸੀ ਇੱਦਾਂ। ਜਿੱਦੇ ਉਹਨੇ ਐਂ ਕੀਤਾ, ਮੈਂ ਦੇਖਿਆ, ਮੈਂ ਕਿਹਾ ਆਹ ਤਾਂ ਲੇਡੀਜ਼ ਪਰਸ ਹੱਥ 'ਚ ਫੜਿਆ ਹੋਇਆ ਇਹਨੇ। ਉਹਦੀ ਘਰ ਵਾਲੀ ਵੀ ਨੱਚਣ 'ਚ ਹੀ ਮਗਨ ਹੋਈ ਪਈ ਸੀਗੀ ਅਤੇ ਉਹਦਾ ਘਰ ਵਾਲਾ ਉਹਨੂੰ ਆਵਾਜ਼ ਮਾਰੇ, ਮਤਲਬ ਕਿ ਤੂੰ ਆ ਜਾ, ਆ ਜਾ, ਮੇਰੇ ਨਾਲ ਘੁੰਮ ਲਾ, ਆਪਾਂ ਇੰਜੋਏ ਕਰਦੇ ਹਾਂ। ਮਤਲਬ ਇੱਕ ਹੁੰਦਾ ਕਿ ਕਪਲ ਹੁੰਦੇ ਜਿੱਦਾਂ ਨਵੇਂ ਨਵੇਂ ਜਿਹੜੇ ਜੋੜੀ ਬਣੀ ਹੁੰਦੀ ਹੈ, ਉਹਨਾਂ ਨੂੰ ਹੁੰਦਾ ਕਿ ਆਪਾਂ ਆਪਣੇ ਘਰ ਵਾਲੇ ਨਾਲ ਘੁੰਮੀਏ। ਉਹ ਉਹਦੀ ਫਰੈਂਡ ਆ ਜੀ ਆਪਣੇ ਮਸਤ, ਨੱਚਣ ਦਾ ਕੀ ਜਾਣਾ, ਉਹ ਉੱਧਰ ਅੰਦਰ ਹੀ ਮਸਤ ਕਿਤੇ ਕਿਤੇ ਨਾ ਕਿਤੇ ਘੁੰਮੀ ਜਾਂਦੇ, ਰੀਲਾਂ ਬਣਾਈ ਜਾਂਦੇ, ਕੋਈ ਫੋਟੋ ਖਿਚਵਾਈ ਜਾਂਦੀ, ਕੋਈ ਕੁਛ ਕਰੀ ਜਾਂਦੀ ਆ। ਅਤੇ ਫਿਰ ਮੈਂ ਇੱਕ ਹੋਰ ਦੇਖਿਆ ਜੀ, ਸਟਾਲ ਵੱਲ ਦੇਖ ਰਿਹਾ ਸੀ। ਮੈਂ ਕਿਹਾ ਦੇਖਾਂ ਕਿੰਨੇ ਕੁ ਸਟਾਲ ਆ। ਦੇਖੇ 10 ਕੁ ਸਟਾਲ ਲੱਗੇ ਪਏ ਆ। ਅਤੇ ਉੱਥੇ ਇੱਕ ਘਰ ਵਾਲਾ, ਥੋੜ੍ਹੀ ਆਵਾਜ਼ ਤਾਂ ਉੱਚੀ ਨਹੀਂ ਸੀਗੀ ਉਹਦੀ, ਉਹ ਥੋੜ੍ਹਾ ਜਿਹਾ ਉਹਨੂੰ ਕਹਵੇ, ਆ ਜਾ ਆ ਜਾ, ਚਲੀਏ ਚਲੀਏ, ਸ਼ਗਨ ਦੇ ਦਿੰਦੇ ਹਾਂ, ਸ਼ਗਨ ਦੇ ਦਿੰਦੇ ਹਾਂ। ਉਹ ਐਂ ਕਰੇ, 5 ਮਿੰਟ, 5 ਮਿੰਟ, 5 5 5 ਮਿੰਟ, 5 ਮਿੰਟ, ਅੱਧਾ ਘੰਟਾ ਹੋ ਗਿਆ ਮੈਨੂੰ ਦੇਖਦੇ ਦੇਖਦੇ। ਉਹ ਆ ਜਾ ਆ ਜਾ, ਕਦੀ ਉਹਨੂੰ ਫੋਨ ਕਰੇ, ਕਦੀ ਕੁਛ ਕਰੇ। ਹੁਣ ਤੁਹਾਨੂੰ ਪਤਾ 10-12 ਸਟਾਲ ਲੱਗੇ ਹੁੰਦੇ, ਲੇਡੀਜ਼ ਨੇ ਹੌਲੀ ਹੌਲੀ ਸਾਰੇ ਹੀ ਚੈੱਕ ਕਰਨੇ ਹੁੰਦੇ ਆ। ਗੋਲ ਗੱਪੇ, ਟਿੱਕੀ, ਨਿਊਡਲ, ਸਾਰੇ ਡੋਸਾ ਡੂਸਾ ਖਾਣਾ ਹੁੰਦਾ, ਇੰਜੋਏ ਕਰਨਾ ਹੁੰਦਾ ਵਿਆਹ। ਅਤੇ ਫਿਰ ਉਹ ਦੇਖਿਆ ਦੇਖਿਆ, ਇੱਕ ਹੋਰ ਦੇਖ ਲਿਆ ਮੈਂ, ਉਹ ਤਾਂ ਕਿੱਸਾ, ਓ ਹੋ ਹੋ ਹੋ, ਜਵਾਕ ਰੋ ਰਿਹਾ ਚੰਗੀ ਤਰ੍ਹਾਂ ਅਤੇ ਉਹ ਘਰ ਵਾਲਾ ਘਰ ਵਾਲੀ ਨੂੰ ਆਵਾਜ਼ ਮਾਰਿਆ। ਉਹ ਕਿਸੇ ਆਂਟੀ ਨਾਲ ਗੱਲਾਂ ਗੁੱਲਾਂ ਕਰ ਰਹੀ ਸੀ, ਉਹਨੂੰ ਆਵਾਜ਼ਾਂ ਮਾਰੇ ਕਿ ਆ ਜਾ ਆ ਜਾ। ਹੋਇਆ ਕੀ, ਡਾਈਪਰ ਬਦਲਣਾ ਸੀਗਾ। ਇਹ ਕੰਮ ਬੜਾ ਔਖਾ ਆ। ਉੱਥੇ ਮੈਂ ਥੋੜ੍ਹਾ ਜਿਹਾ ਉਹ ਦੇਖਾਂ ਕਿ ਮੈਂ ਕਿਹਾ ਯਾਰ ਕਰਨ ਸਿਆਂ ਵਿਆਹ ਕਰਾਉਣਾ ਸੌਖੀ ਗੱਲ ਨਹੀਂ ਆ। ਮੈਂ ਦੇਖਾਂ, ਮੈਂ ਬਸ ਮੈਂ ਕਿਹਾ ਜਦੋਂ ਹੋਣਾ ਹੋ ਹੀ ਜਾਣਾ ਵਿਆਹ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਹਾਰ ਭਰ ਕੇ ਮੈਂ ਆਪਣੇ ਦੋਸਤ ਕੋਲ ਆ ਗਿਆ। ਫਿਰ ਉਹ ਕਹਿੰਦਾ ਕਰਨ ਸਿਆਂ ਵਿਆਹ ਨਾ ਕਰਾਈਂ, ਤੂੰ ਫਸ ਜਾਣਾ ਵਾ। ਮੈਂ ਕਿਹਾ ਫਸ ਜਾਣਾ? ਮੈਂ ਕਿਹਾ ਤੇਰੀ ਮੰਮੀ ਕਹਿ ਰਹੇ ਆ ਕਿ ਤੂੰ ਕਰਨ ਸਿਆਂ ਵਿਆਹ ਕਰਾ ਲਾ।
ਤੇ ਤੂੰ ਕਹਿ ਰਿਹਾ ਕਿ ਵਿਆਹ ਨਾ ਕਰਾਈਂ, ਫਸ ਜਾਣਾ ਵਾ। ਫਿਰ ਮੈਂ ਉਹਦੀ ਮੰਮੀ ਆ ਗਈ ਉਨੀ ਦੇਰ ਨੂੰ, ਮੈਂ ਉਹਨਾਂ ਨਾਲ ਕੀ ਗੱਲਬਾਤ ਕਰਨੀ ਸੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਤੈਨੂੰ ਮੁਬਾਰਕਾਂ ਬਹੁਤ ਬਹੁਤ, ਆਹ ਲੈ ਸ਼ਗਨ, ਤਾਂ ਮੈਂ ਚੱਲਦਾ ਆ। ਤੇ ਉਹਦੀ ਮੈਂ ਮੰਮੀ ਨੂੰ ਵੀ ਮਿਲਿਆ ਮੁਲਿਆ, ਸਾਰਿਆਂ ਨਾਲ ਮਿਲ ਮੁਲ ਕੇ ਹਾਰ ਭਰ ਕੇ ਘਰ ਆ ਗਿਆ। ਘਰ ਆਇਆ ਮੈਂ, ਬਸ ਆਂਦੇ ਆਂਦੇ ਮੇਰੇ ਗੱਲ ਫੜਕੀ ਜਾਂਦੀ ਸੀ, ਕਰਨ ਸਿਆਂ ਤੂੰ ਵਿਆਹ ਕਰਾ ਲਾ। ਤੇ ਉਹ ਕਹਿੰਦਾ, ਉਹਨਾਂ ਦਾ ਮੁੰਡਾ ਕਹਿ ਰਿਹਾ ਤੂੰ ਵਿਆਹ ਨਾ ਕਰਾਈਂ, ਤੂੰ ਫਸ ਜਾਣਾ। ਮੇਰੇ ਇਹੀ ਦੋ ਗੱਲਾਂ ਘੁੰਮੀ ਜਾਣ। ਫਿਰ ਹਾਰ ਭਾਰ ਕੇ ਮੈਂ ਘਰ ਪਹੁੰਚਿਆ ਆਰਾਮ ਨਾਲ, ਮੈਂ ਕੱਪੜੇ ਕੁੱਪੜੇ ਆਪਣੇ ਆਰਾਮ ਨਾਲ ਰੱਖੇ। ਫਿਰ ਮੈਂ ਥੋੜ੍ਹਾ ਜਿਹਾ ਸੋਚਿਆ, ਮੈਂ ਕਿਹਾ ਜਦੋਂ ਵਿਆਹ ਹੋਣਾ ਨਾ ਹੋ ਹੀ ਜਾਣਾ, ਜਦੋਂ ਉੱਪਰੋਂ ਆਵਾਜ਼ ਆਣੀ ਨਾ, ਸੰਜੋਗ ਜਿਹਦੇ ਮਿਲੇ ਹੁੰਦੇ ਉਦੋਂ ਹੋ ਹੀ ਜਾਣਾ ਵਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਮੈਂ ਕਿਹਾ ਜਦੋਂ ਹੋਣਾ ਤਾਂ ਵਿਆਹ ਹੋ ਹੀ ਜਾਣਾ ਵਾ। ਇੱਦਾਂ ਦੇ ਵਿਆਹ ਦੇ ਮੌਕੇ ਦੇਖਣ ਨੂੰ ਤਾਂ ਬਹੁਤ ਮਿਲਦੇ ਆ, ਪਰ ਇਹ ਜਿਹੜਾ ਮੇਰਾ ਅੱਜ ਦਾ ਜਿਹੜਾ ਸੀਗਾ ਨਾ, ਮਤਲਬ ਇਹ ਮੈਂ ਪਹਿਲਾ ਵਿਆਹ ਦੇਖਿਆ ਇੱਦਾਂ ਦਾ। ਮੈਂ ਵੀ ਕਿੰਨਾ ਘਬਰਾਇਆ ਨਹੀਂ, ਮੈਂ ਕਿਹਾ ਕੋਈ ਗੱਲ ਨਹੀਂ, ਇਹ ਜਿਹੜਾ ਰੀਤੀ ਰਿਵਾਜ ਹੈਗਾ ਨਾ, ਇਹ ਇੱਦਾਂ ਹੀ ਚੱਲਣਾ ਹੈ, ਕੋਈ ਚੱਕਰ ਨਹੀਂ। ਕੋਈ ਚੀਜ਼ਾਂ ਹੁੰਦੀਆਂ ਕੰਪਰੋਮਾਈਜ਼ ਹੋ ਜਾਂਦੀਆਂ, ਕੋਈ ਨਹੀਂ ਹੁੰਦੀਆਂ। ਤਾਂ ਵੀਡੀਓ ਨੂੰ ਇੱਥੇ ਹੀ ਸਮਾਪਤੀ ਕਰਦੇ ਹਾਂ। ਤਾਂ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਤੇ ਕਮੈਂਟ ਕਰਨਾ। ਵੀਡੀਓ ਵਧੀਆ ਲੱਗਦੀ ਹੈ ਤਾਂ। ਧੰਨਵਾਦ ਜੀ।